ਅੱਜ ਆਪਾਂ ਚਾਹ ਦਾ ਮਸਾਲਾ ਤਿਆਰ ਕਰਾਂਗੇ। ਆਪਾਂ ਗੈਸ ਤੇ ਕੜਾਹੀ ਰੱਖ ਲਾਂਗੇ, ਇਹਦੇ ਵਿੱਚ ਛੋਟੀ ਇਲਾਇਚੀ, ਬੜੀ ਇਲਾਇਚੀ, ਲੌਂਗ, ਚੱਕਰ ਫੁੱਲ, ਸਟਾਰਸ ਵੀ ਕਹਿ ਦਿੰਦੇ ਇਹਨਾਂ ਨੂੰ। ਸੌਂਫ ਆਪਾਂ ਬਾਅਦ ਚ ਪਾਵਾਂਗੇ, ਨਹੀਂ ਕੌੜੀ ਹੋ ਜੂਗੀ। ਦਾਲਚੀਨੀ, ਇਹਨਾਂ ਨੂੰ ਆਪਾਂ ਇੱਕ ਦੋ ਮਿੰਟ ਸੇਕ ਲਵਾਵਾਂਗੇ ਗੈਸ ਤੇ, ਜਿਹੜੀ ਇਹਦੀ ਨਮੀ ਜਾਂ ਸਲਾਬ ਖਤਮ ਹੋ ਜੂ। ਉਸ ਤੋਂ ਬਾਅਦ ਆਪਾਂ ਸੌਂਫ ਪਾ ਦਾਂਗੇ। ਫਿਰ ਸੌਂਠ ਪਾਊਡਰ, ਤੁਸੀਂ ਸਾਬਤ ਵੀ ਪਾ ਸਕਦੇ ਹੋ, ਸੁੰਡ ਸੁੰਡ ਕਹਿੰਦੇ ਆ ਪੰਜਾਬੀ 'ਚ। ਇਹਨੂੰ ਆਪਾਂ ਅੱਧਾ ਕੁ ਮਿੰਟ ਸੇਕ ਲਵਾਵਾਂਗੇ, ਫਿਰ ਆਪਾਂ ਕੜਾਹੀ ਚੋਂ ਕੱਢ ਕੇ ਠੰਡੇ ਹੋਣ ਲਈ ਰੱਖ ਦਾਂਗੇ। ਜਦੋਂ ਠੰਡਾ ਹੋ ਗਿਆ, ਆਪਾਂ ਮਿਕਸੀ 'ਚ ਪੀਸ ਲਾਂਗੇ। ਦਰਦਰਾ ਜਿਹਾ ਪੀਸਣਾ ਆਪਾਂ, ਨਹੀਂ ਚਾਹ ਦੇ ਕੱਪ 'ਚ ਜਦੋਂ ਪੁਣਾਂਗੇ ਫੇਰ ਆਜੂ। ਜਦੋਂ ਠੰਡਾ ਹੋ ਗਿਆ, ਤੁਸੀਂ ਇਹਨੂੰ ਏਅਰ ਟਾਈਟ ਡੱਬੇ 'ਚ ਬੰਦ ਕਰਕੇ ਰੱਖ ਦਿਓ। ਬਹੁਤ ਹੀ।